ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ RGN TV, ਮੈਂ ਹਾਂ ਤੁਹਾਡਾ ਦੋਸਤ ਰਾਜੇਸ਼ ਸ਼ਰਮਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਈਦ ਉਲ ਫਿਤਰ ਦਾ ਤਿਉਹਾਰ ਹੈ। ਇਸ ਮੌਕੇ ਸਾਡੇ ਮੁਸਲਿਮ ਵੀਰਾਂ ਨੂੰ RGN TV ਵੱਲੋਂ ਲੱਖ ਲੱਖ ਮੁਬਾਰਕਾਂ। ਆਓ ਚੱਲਦੇ ਹਾਂ ਵੱਡੀ ਈਦਗਾਹ malerkotla ਵਿਖੇ, ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਅੱਜ ਈਦ ਉਲ ਫਿਤਰ ਦੇ ਮੌਕੇ ਤੇ ਕਿਵੇਂ ਮਨਾਈ ਜਾਂਦੀ ਹੈ।
फिर दोनों हाथ उठाकर अल्लाह अकबर कहेगा और दोनों हाथ छोड़ दे। फिर दोनों हाथ उठाकर अल्लाह अकबर कहेगा और दोनों हाथ छोड़ दे। ये तीन जायद तकबीरात हो गई जो दूसरी रकात के अंदर कही जाती है। अल्लाहु अकबर, अल्लाहु अकबर। अल्लाहु अकबर, अल्लाहु अकबर, अल्लाहु अकबर। अल्हम्दुलिल्लाहि रब्बिल आलमीन, अर्रहमानिर रहीम, मालिकि यौमिद्दीन, इय्याका नअबुदु व इय्याका नस्तईन, इहदिनस सिरातल मुस्तकीम, सिरातल लज़ीना अनअमता अलैहिम, गैरिल मग़दूबि अलैहिम वलद्दाल्लीन। अल्लाहु नूरुस समावाति वल अर्द, मसलु नूरिही कमिश्कातिन फीहा मिस्बाह, अल-मिस्बाहु फी ज़ुजाजा, अज़्ज़ुजाजतु कअन्नहा कौकबुन दुर्रिय्युन यूक़दु मिन शजरतिन मुबारका, यूक़दु मिन शजरतिन मुबारकतिन ज़ैतूनतिन ला शर्क़िय्यतिन वला ग़र्बिय्या, यकादु ज़ैतुहा युज़ी'उ वलौ लम तमसस्हु नार, नूरुन अला नूर, यहदिल्लाहु लिनूरिही मन यशा, वयदरिबुल्लाहुल अमसाल लिन्नासि वल्लाहु बिकुल्लि शैइन अलीम।
سمع الله لمن حمده. لك الحمد. الله أكبر. الله أكبر. الله أكبر. الله أكبر. الحمد لله رب العالمين الرحمن الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين. الله أكبر. الله أكبر. الله أكبر. سمع الله لمن
ربنا لك الحمد.
الله
الله أكبر.
الله
الله أكبر.
الله أكبر.
الله أكبر.
الله أكبر.
الله أكبر.
السلام عليكم ورحمة الله. السلام عليكم ورحمة الله.
सारे आलम के लिए, खास तौर पर फ़लस्तीनी भाइयों के लिए दुआ फरमा। अल्लाह। برحمتك يا أرحم الراحمين।
ਪਿਆਰ ਮੁਹੱਬਤ ਦਾ ਤਿਉਹਾਰ ਆ। ਅਸੀਂ ਤਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਵੀ, ਹੋਰ ਵੀ ਪੂਰੇ ਭਾਰਤ ਵਾਸੀਆਂ ਨੂੰ, ਪੂਰੀ ਦੁਨੀਆ ਵਾਸੀਆਂ ਤੇ ਵਿਸ਼ੇਸ਼ ਤੌਰ ਤੇ ਮੁਸਲਮਾਨ ਭਰਾਵਾਂ ਨੂੰ ਸਾਡੇ ਵੱਲੋਂ ਤੇ ਇਹਨਾਂ ਦੀ ਮੁਬਾਰਕ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਪਿਆਰ ਵੰਡਣ ਵਾਲਾ ਤਿਉਹਾਰ ਹੈ। ਇਹਦੇ ਵਿੱਚ ਅਸੀਂ ਪਿਆਰ ਹੀ ਦੇਣਾ। ਜਿੱਥੇ ਪਿਆਰ ਆ ਗਿਆ, ਉੱਥੇ ਸਾਰੀਆਂ ਗੱਲਾਂ ਆਪਦੇ ਆਪੇ ਕਮਜ਼ੋਰ ਪੈ ਜਾਂਦੀਆਂ ਨੇ ਤੇ ਸਾਨੂੰ ਪਤਾ ਲੱਗਦਾ ਵੀ ਈਦ ਕਿੰਨੀ ਮਿੱਠੀ ਹੁੰਦੀ ਹੈ ਤੇ ਕਿੰਨਾ ਇਹਦੇ ਨਾਲ ਲੋਕਾਂ ਦਾ ਆਪਸ ਵਿੱਚ ਪਿਆਰ ਵੱਧਦਾ।
ਜ਼ਿਲ੍ਹਾ malerkotla ਨੂੰ ਭਗਵੰਤ ਮਾਨ ਜੀ ਨੇ ਗੱਫੇ ਦਿੱਤੇ ਨੇ ਗ੍ਰਾਂਟਾਂ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਸਾਡਾ malerkotla ਤੇ ਅਮਰਗੜ੍ਹ ਇੱਕੇ ਹੀ ਹਲਕਾ, ਇੱਕੇ ਮੰਨੋ ਤੁਸੀਂ, ਕਿਉਂਕਿ ਜਮਾਂ ਸਾਈਡ ਦੇ ਵਿੱਚ ਸਾਡੇ ਐਮਸੀ ਵੀ ਨੇ ਤੇ ਸਾਡੇ ਮੁੱਖ ਮੰਤਰੀ ਜੀ ਨੇ ਜਿਹੜੇ ਤੇ ਐਮਪੀ ਸਾਹਿਬ ਬੈਠੇ ਨੇ meethayer ਜੀ, ਇਹ ਇਹ ਅੰਦਰੋਂ ਪਿਆਰ ਰੱਖਦੇ ਨੇ ਵੀ ਇਹ ਚਾਹੁੰਦੇ ਨੇ ਵੀ ਸਾਤੋਂ ਫਾਇਦਾ ਜਿੰਨਾ ਹੁੰਦਾ ਤੁਸੀਂ ਲੈ ਲਓ। ਅੱਜ ਉਹਨਾਂ ਨੇ ਪੂਰੀ ਪਟਾਰੀ ਖੋਲ੍ਹ ਦਿੱਤੀ ਵੀ malerkotla ਦਾ ਕੋਈ ਕੰਮ ਅਧੂਰਾ ਨਹੀਂ ਛੱਡਾਂਗੇ। ਮੈਨੂੰ ਲੱਗਦਾ ਤੁਹਾਡੇ ਕੋਲੇ ਬਾਹਲੀਆਂ ਮੰਗਾਂ ਰਹਿਣੀਆਂ ਨਹੀਂ ਸਾਡੇ ਆਹ ਪੀਰੀਅਡ ਦੇ ਵਿੱਚ ਵਿੱਚ, ਤੇ ਅਸੀਂ ਮੁੱਢਲੀਆਂ ਵੱਡੀਆਂ ਮੰਗਾਂ ਸਾਰੀਆਂ ਪੂਰੀਆਂ ਕਰਵਾ ਦਾਂਗੇ। cm ਸਾਹਿਬ ਦਾ ਪੂਰਨ ਤੌਰ ਤੇ, ਸਾਡੇ ਐਮਪੀ ਸਾਹਿਬ ਦਾ, ਤੁਹਾਡੇ ਲੋਕਲ ਐਮਐਲਏ jamilurrehman ਜੀ ਦਾ ਪੂਰਨ ਤੌਰ ਤੇ ਸਾਡਾ ਇੱਕ ਪਿਆਰ ਮੁਹੱਬਤ ਵਾਲਾ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ। ਅਸੀਂ ਪੂਰਨ ਤੌਰ ਤੇ malerkotla ਨੂੰ ਬਹੁਤ ਉੱਚਾ ਦਰਜੇ ਦਾ ਲੈ ਕੇ ਜਾਣਾ ਚਾਹੁੰਦੇ ਹਾਂ, ਤੇ ਕਿਉਂਕਿ ਇਹ ਸਾਡੇ ਗੁਰੂਆਂ ਤੇ ਛੋਟੇ ਸਾਹਿਬਜ਼ਾਦਿਆਂ ਦੇ ਉਸ ਸਮੇਂ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਪੂਰੀ ਪੰਜਾਬ ਕੀ ਪੂਰੀ ਦੁਨੀਆ ਇਸ malerkotla ਦੇ ਹਾਅ ਦੇ ਨਾਅਰੇ ਨੂੰ ਕਦੇ ਭੁੱਲ ਹੀ ਨਹੀਂ ਸਕਦੀ, ਤੇ ਅਸੀਂ ਤਾਂ ਪੂਰਨ ਤੌਰ ਤੇ ਇਸ ਹਾਅ ਦੇ ਨਾਅਰੇ ਦੇ ਕਦੇ ਕਰਜ਼ਾ ਲਾਹ ਹੀ ਨਹੀਂ ਸਕਦੇ ਜਿਹੜਾ ਕਿ ਨਵਾਬ ਸਾਹਿਬ ਨੇ ਸਾਡੀ ਕੌਮ ਤੇ ਚਾੜ੍ਹਿਆ। ਬਹੁਤ ਬਹੁਤ ਮੁਬਾਰਕ ਤੁਹਾਨੂੰ।
ਸਰ, ਅੱਜ malerkotla ਦੇ ਵਿੱਚ ਈਦ ਦੇ ਤਿਉਹਾਰ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਅ, ਦੇਖੋ, ਅ, ਈਦ ਜਿੱਥੇ ਮੁਹੱਬਤ ਦਾ, ਪਿਆਰ ਦਾ ਸੰਦੇਸ਼ ਲੈ ਕੇ ਆਉਂਦਾ ਤਿਉਹਾਰ, ਉੱਥੇ ਅ, ਸਹਿਣਸ਼ੀਲਤਾ, ਸਬਰ, ਦਇਆ ਦਾ ਬਹੁਤ ਵੱਡਾ ਪ੍ਰਤੀਕ ਹੈ, ਕਿਉਂਕਿ ਤਕਰੀਬਨ ਇੱਕ ਮਹੀਨਾ ਰੋਜ਼ੇ ਜਿਹੜੇ ਆ ਰੱਖੇ ਜਾਂਦੇ ਆ ਤੇ ਅਹਿਸਾਸ ਕੀਤਾ ਜਾਂਦਾ ਵੀ ਜਿਹੜਾ ਭੁੱਖਾ ਹੈਗਾ, ਜਿਹੜਾ ਗਰੀਬ ਹੈ, ਜਿਹੜਾ ਦਬਿਆ ਕੁਚਲਿਆ ਹੋਇਆ, ਉਹ ਕਿਸ ਪੀੜਾ ਦੇ ਵਿੱਚੋਂ ਲੰਘ ਰਿਹਾ। ਸੋ ਉਸੇ ਕਰਕੇ ਜਿਹੜੇ ਅੱਜ ਦੇ ਦਿਨ ਜਿਹੜੀਆਂ ਮਠਿਆਈਆਂ ਵੰਡੀਆਂ ਜਾਂਦੀਆਂ, ਦਾਨ ਜਿਹੜਾ ਉਹ ਕੀਤਾ ਜਾਂਦਾ। ਸੋ ਬਹੁਤ ਵੱਡਾ ਤਿਉਹਾਰ ਹੈ। ਮੈਂ ਅੱਜ ਦੇ ਇਸ ਪਵਿੱਤਰ ਦਿਨ ਤੇ malerkotla ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੂਰੇ ਹਿੰਦੁਸਤਾਨ 'ਚ ਜਾਂ ਪੂਰੇ ਅ, ਵਿਸ਼ਵ ਜਿੱਥੇ ਵੀ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ, ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦਾ ਤੇ ਖਾਸ ਤੌਰ ਤੇ malerkotla ਜਿਹੜਾ ਆਪਸੀ ਭਾਈਚਾਰੇ ਦਾ ਕਹਿ ਲਓ ਵੀ ਪੂਰੀ ਦੁਨੀਆ ਦੇ ਵਿੱਚ ਪ੍ਰਤੀਕ ਹੈ। ਇੱਥੇ ਅ, ਮੈਂ ਪਿਛਲੀ ਵਾਰ ਵੀ ਆਇਆ ਸੀ ਜਦੋਂ ਐਮਪੀ ਚੋਣਾਂ ਮੈਂ ਲੜੀਆਂ ਸੀ ਤੇ ਬਹੁਤ ਪਿਆਰ ਮੈਨੂੰ ਇਸ ਇਲਾਕੇ ਦੇ ਵਿੱਚੋਂ ਮਿਲਿਆ ਤੇ ਅੱਜ ਫਿਰ ਮੈਂ ਮੁੱਖ ਮੰਤਰੀ ਸਾਹਿਬ ਨਾਲ ਇੱਥੇ ਪਹੁੰਚਿਆਂਗਾ। ਤੇ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਜਿਹੜਾ ਅ, ਕਹਿ ਲਓ ਹਾਅ ਦਾ ਨਾਰਾ ਅ, ਸ਼ੇਰ ਅ, ਅ, ਮਤਲਬ ਕਿ ਇਸ ਧਰਤੀ ਤੋਂ ਜਿਹੜਾ ਨਵਾਬ ਨੇ ਮਾਰਿਆ, ਉਹਦੇ ਕਰਕੇ ਸਦਾ ਹੀ ਜਿਹੜਾ ਸਾਡਾ ਆਪਸੀ ਭਾਈਚਾਰਾ ਹੈ, ਇਹ ਰਹਿੰਦੀ ਦੁਨੀਆ ਤੱਕ ਅ, ਜਿਹੜਾ ਬਣਿਆ ਰਹਿਣਾ, ਉਸ ਗੱਲ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ। ਇਸੇ ਕਰਕੇ ਜਿਹੜਾ ਸਾਂਝੀ ਵਾਰਤਾ ਦਾ, ਆਪਸੀ ਭਾਈਚਾਰੇ ਦਾ, ਸ਼ਾਂਤੀ ਦਾ ਪ੍ਰਤੀਕ malerkotla ਤੋਂ ਪੂਰੀ ਦੁਨੀਆ ਨੂੰ ਹਮੇਸ਼ਾ ਜਿਹੜਾ ਉਹ ਜਾਂਦਾ ਰਹਿਣਾ। ਸੋ ਮੈਂ ਬਹੁਤ ਮੁਬਾਰਕਬਾਦ, ਬਹੁਤ ਵਧਾਈ ਸਾਰੇ ਭਾਈਚਾਰੇ ਨੂੰ, ਸਾਰੇ malerkotla ਵਾਸੀਆਂ ਨੂੰ ਦੁਬਾਰਾ ਇੱਕ ਵਾਰ ਫਿਰ ਦੇਣਾ। ਦੇਖੋ, ਅ, ਪੰਜਾਬ ਸਰਕਾਰ, ਪੰਜਾਬ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਮਤਲਬ ਕਿ ਦਿਨ ਰਾਤ ਇਹਦੇ ਤੇ ਮਿਹਨਤ ਕਰ ਰਹੀ ਹੈ ਕਿ ਜਿਹੜਾ ਇੱਕ ਯੁੱਧ ਛੇੜਿਆ ਹੋਇਆ ਕਿ ਨਸ਼ਾ ਪੰਜਾਬ ਤੋਂ ਖਤਮ ਕਰਨਾ। ਕੱਲ੍ਹ ਬਰਨਾਲੇ ਵੀ ਅਸੀਂ ਅ, ਜਿਹੜਾ ਅ, ਮਨਪਾਲ ਟਿਵਾਣਾ ਜੀ, ਜਿਹਦੇ ਨਿਰਦੇਸ਼ਕ ਹੈ ਸਰਹੰਦ ਦੀ ਦੀਵਾਰ, ਅ, ਜਿਹੜਾ ਇੱਕ ਇੱਕ ਨਾਟਕ ਜਿਹੜਾ ਬਰਨਾਲੇ ਕਰਵਾਇਆ ਸੀਗਾ, ਉਹਦਾ ਵੀ ਮੇਨ ਮੈਸੇਜ ਇਹੀ ਸੀ ਕਿ ਨਸ਼ਿਆਂ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ। ਤੇ ਉੱਥੇ ਕੁਛ ਇੱਦਾਂ ਦੀਆਂ ਐਨ ਜੀ ਓਜ਼, ਇੱਦਾਂ ਦੇ ਕਈ ਸੱਜਣ ਆਏ ਜਿਹੜੇ ਨਾਲ ਉਹਨਾਂ ਨੌਜਵਾਨਾਂ ਨੂੰ ਲੈ ਕੇ ਆਏ ਜਿਨ੍ਹਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਿਆ, ਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਉਹਨਾਂ ਨੌਜਵਾਨਾਂ ਨੂੰ ਹਟਾਇਆ, ਕੋਈ ਸਰਕਾਰ ਤਨਖਾਹ ਨਹੀਂ ਦੇ ਰਹੀ, ਸਿਰਫ ਆਪ ਦਾ ਉਹਨਾਂ ਨੇ ਸਮਾਜ ਪ੍ਰਤੀ ਜਿਹੜਾ ਫਰਜ਼ ਹੈ ਉਹ ਅਦਾ ਕੀਤਾ। ਸੋ ਅੱਜ ਬੜਾ ਚੰਗਾ ਲੱਗਿਆ ਕਿ ਇੱਥੇ ਵੀ ਇਸ ਪਵਿੱਤਰ ਦਰਗਾਹ ਦੇ ਅੰਦਰ ਵੀ ਇਸ ਗੱਲ ਦਾ ਜਿਹੜਾ ਜ਼ਿਕਰ ਹੈ ਕੀਤਾ ਗਿਆ। ਸੋ ਮੈਨੂੰ ਲੱਗਦਾ ਹੈ, ਸਾਨੂੰ ਸਾਰਿਆਂ ਨੂੰ ਮੈਨੂੰ ਲੱਗਦਾ ਹੈ ਲੱਗਦਾ ਕਿ ਨਸ਼ਾ ਰੋਕਣਾ ਇਹ ਇਕੱਲੀ ਸਰਕਾਰ ਦਾ ਨਹੀਂ, ਇਕੱਲੀ ਪੁਲਿਸ ਦਾ ਨਹੀਂ, ਅਸੀਂ ਤਿੰਨ ਕਰੋੜ ਪੰਜਾਬੀ ਜਿਹੜੇ ਪੰਜਾਬ 'ਤੇ ਰਹਿਣ ਵਾਲੇ, ਪੰਜਾਬ ਨੂੰ ਪਿਆਰ ਕਰਨ ਵਾਲੇ, ਸਾਡਾ ਸਾਰਿਆਂ ਦਾ ਜਿਹੜਾ ਫਰਜ਼ ਬਣਦਾ।
ਸੋ ਇਹਨੂੰ ਲੋਕਾਂ ਦੀ ਮੁਹਿੰਮ ਜਿੰਨਾ ਟਾਈਮ ਇਹ ਨਹੀਂ ਬਣਦੀ, ਓਨਾ ਟਾਈਮ ਇਸ ਤੇ ਪੂਰਨ ਜਿਹੜਾ ਕਾਬੂ ਉਹ ਨਹੀਂ ਪਾਇਆ ਜਾ ਸਕਦਾ। ਸੋ ਇਸੇ ਕਰਕੇ ਆਪਾਂ ਸਾਰਿਆਂ ਨੂੰ ਆਪਣਾ ਸਮਾਜ ਪ੍ਰਤੀ ਫਰਜ਼ ਜਿਹੜਾ ਉਹ ਨਿਭਾਉਣਾ ਚਾਹੀਦਾ ਤੇ ਨਸ਼ੇ ਤੇ ਜਾਂ ਜਿਹੜੇ ਨਸ਼ਾ ਵੇਚਣ ਵਾਲੇ, ਜਿਹੜੇ ਨਸ਼ਾ ਕਰਨ ਵਾਲੇ, ਉਹਨਾਂ ਨੂੰ ਜਿਹੜਾ ਸਹੀ ਰਸਤੇ ਲੈ ਕੇ ਆਉਣਾ, ਮੁੱਖ ਧਾਰਾ 'ਚ ਲੈ ਕੇ ਆਉਣਾ, ਜਿਹੜੇ ਲੱਗੇ ਹੋਏ ਨੌਜਵਾਨ, ਉਹ ਮੈਨੂੰ ਲੱਗਦਾ ਸਾਡੇ ਸਾਰੇ ਸਮਾਜ ਦਾ ਜਿਹੜਾ ਫਰਜ਼ ਹੈ ਉਹ ਬਣਦਾ। ਮੈਂ ਕੱਲ੍ਹ ਵੀ ਇਸ ਗੱਲ ਦਾ ਉੱਥੇ ਸਟੇਜ ਤੋਂ ਵੀ ਜ਼ਿਕਰ ਕੀਤਾ ਕਿ ਪਹਿਲੀ ਗੱਲ ਤਾਂ ਸਾਡੇ ਬੜੀ ਵੱਡੀ ਦਿੱਕਤ ਹੈ ਕਿ ਜਿਹੜੇ ਬੱਚੇ ਨਸ਼ੇ ਦੇ ਵਿੱਚ ਲੱਗ ਜਾਂਦੇ ਆ, ਉਹਨਾਂ ਦੇ ਪੇਰੈਂਟਸ ਇਹ ਮੰਨਣ ਲਈ ਤਿਆਰ ਨਹੀਂ ਹੁੰਦੇ ਵੀ ਭਾਈ ਸਾਡਾ ਪੁੱਤ ਜਾਂ ਜਿਹੜਾ ਸਾਡਾ ਕੋਈ ਬੱਚਾ ਉਹ ਇਸ ਦਲਦਲ ਦੇ ਵਿੱਚ ਫਸਿਆ ਹੋਇਆ। ਤੇ ਇੱਥੋਂ ਤੱਕ ਵੀ ਹੁੰਦਾ ਕਈ ਵਾਰ ਜਦੋਂ ਜਾਨ ਵੀ ਚਲੀ ਜਾਂਦੀ ਹੈ ਤਾਂ ਉਦੋਂ ਵੀ ਇਹ ਕਿਹਾ ਜਾਂਦਾ ਹੈ ਇੱਕ ਸਮਾਜ ਦੇ ਪ੍ਰੈਸ਼ਰ ਕਰਕੇ, ਨਹੀਂ ਜੀ ਅਟੈਕ ਹੋ ਗਿਆ, ਨਹੀਂ ਜੀ ਬਿਮਾਰ ਸੀ। ਪਰ ਇਹਦੇ ਨਾਲ ਅਸੀਂ ਆਪਦਾ ਵੀ, ਆਪਦੇ ਬੱਚੇ ਦੀ ਦੀ ਜਾਨ ਗਵਾਈ ਰਹੇ, ਅਸੀਂ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਨੁਕਸਾਨ ਕਰ ਰਹੇ ਹਾਂ। ਸੋ ਪਹਿਲੀ ਜਿਹੜੀ ਮੈਨੂੰ ਲੱਗਦਾ ਵੀ ਪਹਿਲ ਕਦਮੀ ਤਾਂ ਉਹਨਾਂ ਸਾਰੇ ਮਾਪਿਆਂ ਨੂੰ, ਸਾਰਿਆਂ ਨੂੰ ਕਰਨੀ ਚਾਹੀਦੀ ਜਿਨ੍ਹਾਂ ਦੇ ਬੱਚੇ ਦਲਦਲ 'ਚ ਫਸੇ ਹੋਏ ਆ, ਉਹ ਐਡਮਿਟ ਕਰਨ, ਕਿਉਂਕਿ ਜਿੰਨਾ ਟਾਈਮ ਬਿਮਾਰੀ ਨੂੰ ਮੰਨਾਂਗੇ ਨਹੀਂ ਉਹਦਾ ਇਲਾਜ ਕਿੱਦਾਂ ਹੋਊਗਾ। ਤੇ ਉਹਦੇ ਨਾਲ ਨਾਲ ਜਿਹੜਾ ਸਾਡਾ ਸਮਾਜ ਹੈ, ਪਿੰਡਾਂ ਦੇ ਵਿੱਚ ਲੋਕ ਹੈ, ਅਸੀਂ ਉਹਨਾਂ ਨੂੰ ਮੁੱਖ ਧਾਰਾ ਤੋਂ ਅਸੀਂ ਉਹਨਾਂ ਨੂੰ ਪਾਸੇ ਨਾ ਕਰੀਏ ਵੀ ਭਾਈ ਇਹ ਤਾਂ ਨਸ਼ੇ 'ਚ ਲੱਗ ਗਿਆ, ਇਹਨੂੰ ਦੁਬਾਰਾ ਅਸੀਂ ਮੁੱਖ ਧਾਰਾ 'ਚ ਲੈ ਕੇ ਨਹੀਂ ਆ ਸਕਦੇ। ਉਹਨੂੰ ਹਟਾ ਕੇ ਮੁੱਖ ਧਾਰਾ 'ਚ ਲੈ ਕੇ ਆਉਣਾ, ਉਹਨੂੰ ਇੱਜ਼ਤ ਮਾਨ ਦੇਣਾ, ਉਹਨੂੰ ਚੰਗੀ ਜ਼ਿੰਦਗੀ ਉਹ ਦੁਬਾਰਾ ਆਪਣੀ ਬਤੀਤ ਕਰ ਸਕੇ, ਇਹ ਸਾਡਾ ਸਾਰੇ ਸਮਾਜ ਦਾ ਜਿਹੜਾ ਉਹ ਫਰਜ਼ ਹੈ। ਸੋ ਮੈਂ ਉਮੀਦ ਕਰਦਾ ਵੀ ਆਪਾਂ ਸਾਰੇ ਰਲ ਮਿਲ ਕੇ ਪੰਜਾਬੀ ਇਸ ਲੜਾਈ ਨੂੰ ਲੜਾਂਗੇ ਤੇ ਜਿੱਤਾਂਗੇ। ਜੀ ਪਿਛਲੇ ਮਹੀਨੇ ਵੀ ਮੈਂ ਇੱਥੇ ਤਿੰਨ ਪ੍ਰੋਗਰਾਮਾਂ ਤੇ, ਕਦੇ ਟੂਰਨਾਮੈਂਟ ਤੇ ਜਾਂ ਇੱਥੇ ਜਿਹੜਾ ਆਪਣਾ ਜਗਰਾਤਾ ਸੀਗਾ ਜਿਹੜਾ ਮੈਂ ਆ ਕੇ ਗਿਆ। ਸੋ ਲਗਾਤਾਰ ਮੈਂ ਇੱਥੇ ਪ੍ਰੋਗਰਾਮਾਂ ਤੇ। ਹਾਂਜੀ ਹਾਂ,
ਇਹ ਆਏ ਨੇ ਵਿੱਚ ਕੁਝ ਲੋਕਾਂ ਦਾ ਮਤਲਬ ਕਹਿਣ ਦਾ ਇਹ ਆ ਵੀ ਇੱਥੇ ਬਹੁਤ ਘੱਟ ਆਉਂਦੇ ਆ।
ਦੇਖੋ ਪਤਾ ਕੀ ਹੈ ਜੀ, ਨੌ ਹਲਕੇ ਆ ਹਨਾ, ਤੇ ਤਕਰੀਬਨ ਸਵਾ ਸੌ ਤੋਂ ਡੇਢ ਸੌ ਦਿਨ ਪਾਰਲੀਮੈਂਟ ਦਾ ਸੈਸ਼ਨ ਚੱਲਦਾ, ਜਿਹਦੇ ਲਈ ਲੋਕਾਂ ਨੇ ਮੈਨੂੰ ਭੇਜਿਆ। ਤੇ ਮੈਨੂੰ ਲੱਗਦਾ ਵੀ ਪੰਜਾਬ ਚੋਂ ਜਿੰਨੇ ਐਮਪੀ ਹੈ, ਸਭ ਤੋਂ ਵੱਧ ਮੁੱਦੇ ਤੁਹਾਡਾ ਸੰਗਰੂਰ ਦਾ ਐਮਪੀ ਹੈ ਜਿਹੜਾ ਉੱਥੇ ਜਾ ਕੇ ਲੋਕ ਸਭਾ ਦੇ ਵਿੱਚ ਚੱਕਦਾ। ਤੇ ਉਹ ਉਦੋਂ ਬਾਅਦ ਵੀ ਕਿਉਂਕਿ ਹੁਣ ਹਲਕਾ ਮੈਂ ਜੇ ਬਰਨਾਲੇ ਹੂੰ, ਸੰਗਰੂਰ ਹੂੰ, ਮਲੇਰਕੋਟਲੇ, ਸੁਨਾਮ, ਤੁਸੀਂ ਇਦੋਂ ਪਹਿਲਾਂ ਜਿੰਨੇ ਪੰਜਾਬ ਤੋਂ ਜਾਂ ਸੰਗਰੂਰ ਤੋਂ ਐਮਪੀ ਬਣ ਕੇ ਗਏ ਆ, ਮੈਂ ਹਰੇਕ ਹਫਤੇ ਆਪਦੀ ਪਾਰਲੀਮੈਂਟ ਚ ਆਉਣਾ, ਹਰੇਕ ਹਫਤੇ, ਚਾਹੇ ਮੈਂ ਬਰਨਾਲੇ ਆਉਣਾ, ਚਾਹੇ ਸੰਗਰੂਰ ਜਾਣਾ, ਚਾਹੇ ਦਿੜਬੇ ਜਾਣਾ, ਚਾਹੇ ਸੁਨਾਮ ਜਾਣਾ, ਹਰੇਕ ਹਫਤੇ। ਮੈਨੂੰ ਲੱਗਦਾ ਵੀ ਕੋਈ ਵੀ ਐਮਪੀ ਹਰੇਕ ਹਫਤੇ ਆਪਦੇ ਪਾਰਲੀਮੈਂਟ ਹਲਕੇ ਦੇ ਵਿੱਚ ਪਹਿਲਾਂ ਵੀ ਆਉਂਦਾ ਰਿਹਾ ਹੋਵੇ ਜਾਂ ਹੋਰ ਜਿਹਨੇ ਪੰਜਾਬ ਚੱਲ ਕੇ ਕੋਈ ਆਉਂਦਾ ਹੋਵੇ।
ਜ਼ਿਲ੍ਹਾ malerkotla ਲਈ ਤੁਸੀਂ ਵੱਧ ਤੋਂ ਵੱਧ ਸੈਂਟਰ ਚੋਂ ਕੀ ਲਿਆ?
ਮੈਂ ਤਾਂ ਜੀ ਸਾਰੀ ਸਰਕਾਰ ਹੀ ਤੁਹਾਡੀ ਆ, ਜੋ ਮੇਰੇ ਹੱਥ ਆ ਉਹ ਵੀ, ਜੋ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਸਾਰਿਆਂ ਚ ਐਲਾਨ ਕਰਨਗੇ।
ਬਹੁਤ ਪੈਸਾ cm ਸਾਹਿਬ ਆ ਗਏ, ਝੋਲੀਆਂ ਭਰ ਦਿਆਂਗੇ।